ਜੇ ਨੇਕੀ ਤੇ ਬਦੀ ਦਾ ਪ੍ਰਤੀਕ ਅਸੀਂ ਰਾਵਣ ਨੂੰ ਬਦੀ ਦਾ ਪ੍ਰਤੀਕ ਬਣਾਉਂਦੇ ਆ, ਤਾਂ ਘੱਟੋ ਘੱਟ ਅਸੀਂ ਇਹ ਸੋਚ ਲਈਏ ਕਿ ਇਹ ਕਾਢ ਕੱਢੀ ਕਿਹਨੇ ਹੈ। ਸਤਯੁਗ ਤੋਂ ਲੈ ਕੇ ਅੱਜ ਤੱਕ ਦੇ ਆਧੁਨਿਕ ਯੁੱਗ ਤੱਕ ਅਜੇ ਤੱਕ ਕੋਈ ਵੀ 10 ਸਿਰਾਂ ਵਾਲਾ ਪ੍ਰਾਣੀ ਪੈਦਾ ਨਹੀਂ ਹੋਇਆ। ਰਾਵਣ ਨੇ ਸਮੱਗਰੀ ਦਾ ਇੰਤਜ਼ਾਮ ਕੀਤਾ। ਫਿਰ ਰਾਵਣ ਦੇ ਵਿਦਵਤਾ ਵਾਲੇ ਦਿਮਾਗ 'ਚ ਇਹ ਖਿਆਲ ਆਇਆ ਕਿ ਜੋ ਜੱਗ ਹੋਣਾ ਹੈ, ਰਾਮਚੰਦਰ ਸ਼ਾਦੀਸ਼ੁਦਾ ਹੈ, ਉਸ ਜੱਗ ਦੇ ਵਿੱਚ ਪਤੀ ਪਤਨੀ ਦਾ ਹੋਣਾ ਜ਼ਰੂਰੀ ਹੈ ਤੇ ਰਾਮਚੰਦਰ ਦੀ ਪਤਨੀ ਸੀਤਾ ਜੀ ਜੋ ਨੇ, ਉਹ ਮੇਰੀ ਕੈਦ 'ਚ ਨੇ, ਫਿਰ ਇਹ ਜੱਗ ਸੰਪੂਰਨ ਕਿਵੇਂ ਹੋ? ਉਹ ਇਸ ਕਰਕੇ ਕਿ ਰਾਮਚੰਦਰ ਦਾ ਜੋ ਜੱਗ ਹੈ, ਉਹ ਸੰਪੂਰਨ, ਸਹੀ ਢੰਗ ਨਾਲ ਸੰਪੂਰਨ ਹੋ ਜਾਵੇ। ਤੁਸੀਂ ਮੇਰੇ ਨਾਲ ਜਾਓਗੇ, ਜੱਗ ਸਮੇਂ ਸ਼੍ਰੀ ਰਾਮਚੰਦਰ ਜੀ ਨਾਲ ਬੈਠੋਗੇ, ਹਵਨ ਵਿੱਚ ਆਹੂਤੀ ਪਾਓਗੇ। ਜਦੋਂ ਜੱਗ ਸੰਪੂਰਨ ਹੋ ਗਿਆ, ਤੁਸੀਂ ਉਸੇ ਵੇਲੇ ਮੇਰੇ ਨਾਲ ਵਾਪਸ ਮੇਰੇ ਵਿਮਾਨ ਰਾਹੀਂ ਮੇਰੀ ਕੈਦ 'ਚ ਆਓਗੇ। ਜਿਹਦੇ ਖਿਲਾਫ ਰਾਮਚੰਦਰ ਨੇ ਚੜ੍ਹਾਈ ਕਰਨੀ ਸੀ, ਜਿਹਨੂੰ ਜੰਗ ਦੇ ਵਿੱਚ ਹਰਾਉਣਾ ਸੀ, ਜਿੱਤਣ ਦਾ ਵਰਦਾਨ ਵੀ ਰਾਵਣ ਨੇ ਦਿੱਤਾ, ਜੱਗ ਵੀ ਰਾਵਣ ਨੇ ਜਾ ਕੇ ਕੀਤਾ, ਸੰਪੂਰਨ ਵੀ ਰਾਵਣ ਨੇ ਕਰਵਾਇਆ। ਉਹ ਸੀਤਾ ਜੀ ਨੂੰ ਅਜੇ ਤੱਕ ਰਾਮਚੰਦਰ ਹੋਰੀਂ ਲੱਭ ਨਹੀਂ ਸਕੇ ਸੀ, ਪਹੁੰਚ ਨਹੀਂ ਸਕੇ ਸੀ, ਉਹਨੂੰ ਵੀ ਨਾਲ ਲੈ ਕੇ ਗਿਆ, ਸੰਪੂਰਨ ਕਰਾ ਕੇ ਵਾਪਸ ਲੈ ਕੇ ਆ ਗਿਆ। ਇਹ ਕੀ ਇਹ ਉੱਚੇ ਸੁੱਚੇ ਕਰੈਕਟਰ ਦੀ, ਇੱਕ ਵਿਦਵਾਨ ਪੰਡਤ ਦੀ, ਰਾਜਨੀਤੀ ਨਾਲੋਂ ਹਟ ਕੇ ਕੀ ਉੱਚੀ ਸੁੱਚੀ ਸੋਚ ਨਹੀਂ? 1947 ਤੱਕ ਕਿਤੇ ਕੋਈ ਹਵਾਲਾ ਨਹੀਂ ਮਿਲਦਾ, ਕਿਤੇ ਕੋਈ ਤੱਥ ਨਹੀਂ ਮਿਲਦਾ ਜਿੱਥੇ ਰਾਵਣ ਦੇ ਪੁਤਲੇ ਸਾੜੇ ਗਏ ਹੋਣ ਜਾਂ ਰਾਵਣ ਦਹਨ ਕੀਤਾ ਹੋਵੇ। ਰਾਵਣ ਦਾ ਚਰਿੱਤਰ ਵੀ ਦੇਖਣਾ ਚਾਹੀਦਾ ਕਿ ਰਾਵਣ ਨੇ ਕਿੰਨੀ ਵਧੀਆ ਭੂਮਿਕਾ ਨਿਭਾਈ ਹੈ ਤੇ ਰਾਮਚੰਦਰ ਦੇ ਹੱਕ 'ਚ ਕਿੰਨੀ ਭੂਮਿਕਾ ਨਿਭਾਈ ਹੈ, ਰਾਮਚੰਦਰ ਦਾ ਕਿੰਨਾ ਸਤਿਕਾਰ ਕੀਤਾ, ਰਾਮਚੰਦਰ ਦੀ ਇੱਛਾ ਪੂਰੀ ਕੀਤੀ ਹੈ ਰਾਵਣ ਨੇ। ਜੇ ਰਾਵਣ ਨੇ ਇੱਕ ਕੰਮ ਗਲਤ ਕੀਤਾ, ਉਹਨੇ 10 ਚੰਗੇ ਵੀ ਕੀਤੇ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਰਮਾਇਣ 'ਚ ਲਿਖੇ ਨੇ। ਇਹ ਰਾਮਾਨੰਦ ਸਾਗਰ ਦੇ ਸੀਰੀਅਲ ਰਮਾਇਣ 'ਚੋਂ ਵੀ ਤੁਹਾਨੂੰ ਇਹ ਤੱਥ ਮਿਲ ਜਾਣਗੇ। Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। 2 ਅਕਤੂਬਰ ਨੂੰ ਦੇਸ਼ ਤੇ ਦੁਨੀਆ ਦੇ ਕਾਫੀ ਹਿੱਸਿਆਂ ਵਿੱਚ ਦੁਸਹਿਰਾ ਮਨਾਇਆ ਜਾਣਾ ਹੈ ਤੇ ਉਸ ਦਿਨ ਰਾਵਣ ਦੇ ਪੁਤਲੇ ਵੀ ਸਾੜੇ ਜਾਣਗੇ। ਪਰ ਅਸੀਂ ਕਦੇ ਇਹ ਵੀ ਨਹੀਂ ਸੋਚਿਆ, ਇਸ ਤੇ ਕਦੇ ਵਿਚਾਰ ਨਹੀਂ ਕੀਤੀ, ਰਾਵਣ ਕੌਣ ਸੀ, ਉਹ ਕਿੱਡਾ ਵਿਦਵਾਨ ਸੀ, ਕੀ ਉਹ ਉੱਚੇ ਤੇ ਸੁੱਚੇ ਚਰਿੱਤਰ ਦਾ ਵੀ ਮਾਲਕ ਸੀ? ਜੇ ਮਾਲਕ ਸੀ ਤਾਂ ਉਸਨੇ ਕਿਹੜਾ ਗੁਨਾਹ ਕੀਤਾ ਜਿਸ ਦੇ ਬਦਲੇ ਉਸ ਨੂੰ ਬਦੀ ਦਾ ਪ੍ਰਤੀਕ ਸਮਝਿਆ ਜਾਂਦਾ ਹੈ? ਕੀ ਉਸ ਦੇ 10 ਸਿਰ ਸਨ ਕਿ ਨਹੀਂ? ਰਾਵਣ ਨੇ ਰਾਮਚੰਦਰ ਦਾ ਸਤਿਕਾਰ ਕਿਉਂ ਕੀਤਾ?
ਆਪਣੇ ਹੀ ਖਿਲਾਫ ਜਾ ਕੇ ਰਾਮਚੰਦਰ ਦੀ ਮਦਦ ਕਿਉਂ ਕੀਤੀ? ਰਾਮਚੰਦਰ ਤੇ ਕਿੰਨਾ ਵੱਡਾ ਅਹਿਸਾਨ ਕੀਤਾ ਰਾਵਣ ਨੇ, ਇਸ ਬਾਰੇ ਵੀ ਅਸੀਂ ਵਿਚਾਰ ਕਰਨੀ ਹੈ। ਰਾਮਾਇਣ ਤਾਂ ਹਜ਼ਾਰਾਂ ਸਾਲ ਪੁਰਾਣੀ ਹੋ ਸਕਦੀ ਹੈ, ਸਦੀਆਂ ਤੋਂ ਰਾਮਲੀਲਾ ਵੀ ਖੇਡੀ ਜਾ ਸਕਦੀ ਹੈ, ਪਰ ਰਾਵਣ ਦਹਨ ਜਾਂ ਰਾਵਣ ਦੇ ਪੁਤਲੇ ਸਾੜਨ ਦਾ ਰਿਕਾਰਡ ਕੋਈ ਬਹੁਤਾ ਪੁਰਾਣਾ ਨਹੀਂ ਹੈ। ਇਹ ਰਵਾਇਤ ਕਦੋਂ ਸ਼ੁਰੂ ਹੋਈ, ਕਿੱਥੇ ਪਹਿਲਾ ਪੁਤਲਾ ਸਾੜਿਆ ਗਿਆ, ਕਿੱਥੇ ਦੂਜਾ ਤੇ ਕਿੱਥੇ ਤੀਜਾ, ਉਸ ਤੋਂ ਬਾਅਦ ਇਹ ਪਰੰਪਰਾ ਚੱਲੀ, ਇਸ ਬਾਰੇ ਵੀ ਅਸੀਂ ਵਿਚਾਰ ਕਰਾਂਗੇ। ਕਾਫੀ ਸਾਡੇ ਦਰਸ਼ਕ ਐਸੇ ਵੀ ਹੋਣਗੇ ਜਿਹੜੇ ਅੱਜ ਦੇ ਵਿਚਾਰਾਂ ਨੂੰ ਠਰਮੇ ਨਾਲ ਸੁਣਨਗੇ। ਕਈ ਐਸੇ ਵੀ ਹੋਣਗੇ ਜਿਹੜੇ ਥੋੜ੍ਹਾ ਜਿਹਾ ਵਿਚਾਰ ਸੁਣ ਕੇ ਹੀ ਕਮੈਂਟ ਪਾ ਦੇਣਗੇ ਤੇ ਵਿਰੋਧ ਵੀ ਕਰਨਾ ਸ਼ੁਰੂ ਕਰ ਦੇਣਗੇ। ਪਰ ਮੇਰੀ ਬੇਨਤੀ ਇਹ ਹੈ ਕਿ ਅੱਜ ਜਿਸ ਵਿਸ਼ੇ ਤੇ ਮੈਂ ਗੱਲ ਕਰਨੀ ਹੈ, ਉਹਦਾ ਪਹਿਲਾ ਸ਼ਬਦ ਬੋਲਣ ਨਾਲ ਹੀ ਕਈਆਂ ਦੇ ਕੰਨ ਖੜ੍ਹੇ ਹੋ ਜਾਣਗੇ। ਪਹਿਲੀ ਗੱਲ ਤਾਂ ਇਹ ਕਿ ਅਸੀਂ ਅੱਜ ਮਹਾਰਾਜਾ ਰਾਵਣ, ਜੋ ਕਿ ਲੰਕਾ ਦਾ ਮਹਾਰਾਜਾ ਸੀ ਜਾਂ ਇਤਿਹਾਸ ਜਾਂ ਮਿਥਿਹਾਸ ਵਿੱਚ ਮੰਨਿਆ ਜਾਂਦਾ ਹੈ, ਮਹਾਰਾਜਾ ਰਾਵਣ ਬਹੁਤ ਹੀ ਪੜ੍ਹਿਆ ਲਿਖਿਆ ਵਿਦਵਾਨ ਪੰਡਤ ਸੀ। ਉਹ ਚਾਰੇ ਵੇਦਾਂ ਦਾ ਗਿਆਤਾ ਸੀ ਤੇ ਯੁੱਧ ਨੀਤੀ ਦੇ ਵਿੱਚ ਉਹ ਛੇ ਸ਼ਸਤਰਾਂ ਦਾ ਮਾਹਰ ਸੀ। ਜਿਵੇਂ ਆਪਾਂ ਤੀਰ, ਤਲਵਾਰ, ਗਦਾ, ਚੱਕਰ, ਤ੍ਰਿਸ਼ੂਲ, ਜੋ ਵੀ ਜਿਹੜੇ ਹਥਿਆਰ ਹਨ, ਸ਼ਸਤਰਾਂ ਦਾ ਵੀ ਉਹ ਮਾਹਰ ਸੀ। ਜਿਹੜੀ ਗੱਲ ਮੈਂ ਹੁਣ ਕਹਿਣੀ ਚਾਹੂੰਗਾ, ਉਹਦੇ ਤੇ ਚੌਕੰਨੇ ਨਹੀਂ ਹੋਣਾ। ਮੈਂ ਇਸ ਗੱਲ ਤੇ ਜ਼ੋਰ ਦੇ ਰਿਹਾ ਹਾਂ ਕਿ ਰਾਵਣ ਬਹੁਤ ਹੀ ਉੱਚੇ ਤੇ ਸੁੱਚੇ ਚਰਿੱਤਰ ਦਾ ਮਾਲਕ ਸੀ। ਉਹਦਾ ਕਰੈਕਟਰ ਬਹੁਤ ਉੱਚਾ ਸੀ, ਜਿਸ ਤੇ ਅਸੀਂ ਕਦੇ ਵਿਚਾਰ ਨਹੀਂ ਕੀਤੀ। ਅੱਜ ਅਸੀਂ ਖੁੱਲ੍ਹ ਕੇ ਇਸ ਤੇ ਵਿਚਾਰ ਕਰਾਂਗੇ। ਤੁਸੀਂ ਵੀ ਆਪਣੇ ਕਮੈਂਟ ਭੇਜੋ, ਹੱਕ 'ਚ ਜਾਂ ਖਿਲਾਫ, ਪਰ ਜੋ ਵੀ ਦੇਣੇ ਨੇ ਕਮੈਂਟ ਭੇਜਣੇ, ਉਹ ਬਾਦਲੀਲ ਹੋਣੇ ਚਾਹੀਦੇ। ਮਹਾਰਿਸ਼ੀ ਵਾਲਮੀਕ ਜੀ ਨੇ ਰਾਮਾਇਣ ਜੋ ਲਿਖੀ ਹੈ, ਹਜ਼ਾਰਾਂ ਸਾਲ ਪਹਿਲਾਂ ਜੋ ਲਿਖੀ ਹੈ, ਉਹ ਸ਼੍ਰੀ ਰਾਮਚੰਦਰ ਜੀ ਦੇ ਸਮੇਂ ਹੀ ਸ਼ੁਰੂ ਕੀਤੀ ਸੀ। ਉਹ ਸਮਕਾਲੀ ਸਨ।
ਉਹਨਾਂ ਦੀ ਰਾਮਾਇਣ ਤੋਂ ਬਾਅਦ ਕਿੰਨੀ ਉਹ ਸੰਸਕ੍ਰਿਤ ਵਿੱਚ ਲਿਖੀ ਗਈ ਸੀ, ਮਹਾਕਾਵ ਦੇ ਤੌਰ ਤੇ ਜਾਣੀ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹਨਾਂ ਤੋਂ ਸੇਧ ਲੈ ਕੇ ਪਤਾ ਨਹੀਂ ਕਿੰਨੀਆਂ ਕੁ ਰਮਾਇਣਾਂ ਜੋ ਲਿਖੀਆਂ ਗਈਆਂ ਹਨ। ਗੋਸਵਾਮੀ ਤੁਲਸੀਦਾਸ ਨੇ ਰਾਮਚਰਿਤਰ ਮਾਨਸ ਵੀ ਉੱਥੋਂ ਹੀ ਲਿਖੀ ਹੈ। ਸੰਸਕ੍ਰਿਤ 'ਚ ਲਿਖੀ ਗਈ ਪਹਿਲਾਂ, ਫਿਰ ਹਿੰਦੀ 'ਚ ਵੀ, ਉਰਦੂ 'ਚ ਵੀ, ਹੋਰ ਕਿੰਨੀਆਂ ਭਾਸ਼ਾਵਾਂ 'ਚ ਵੀ ਲਿਖੀ ਹੈ, ਪੰਜਾਬੀ ਵਿੱਚ ਵੀ ਰਮਾਇਣ ਜੋ ਹੈ ਉਹ ਲਿਖੀ ਗਈ। ਤੋ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਢੰਗ ਨਾਲ ਰਾਮਲੀਲਾ ਵੀ ਖੇਡੀ ਜਾਂਦੀ ਹੈ। ਅੱਜ ਅਸੀਂ ਇਸ ਤੇ ਵਿਚਾਰ ਕਰਨੀ ਹੈ। ਵਿਚਾਰ ਇਹ ਹੈ, ਮੈਂ ਅੱਜ ਇਸ ਵਿਸ਼ੇ ਤੇ ਹੀ ਜ਼ਿਆਦਾ ਬੋਲਿਆ ਕਿ ਰਾਵਣ ਦਾ ਜੋ ਕਰੈਕਟਰ ਹੈ, ਜੋ ਉਹਦਾ ਚਰਿੱਤਰ ਬਹੁਤ ਉੱਚਾ ਤੇ ਸੁੱਚਾ ਸੀ। ਆਓ ਇਸ ਬਾਰੇ ਗੱਲ ਕਰੀਏ। ਇੱਕ ਗੱਲ ਤੋਂ ਮੈਂ ਪਹਿਲੇ ਰੋਕਦਾ ਕਿ ਹੁਣੇ ਨਾ ਆਲੋਚਨਾ ਹੋਣੀ ਸ਼ੁਰੂ ਹੋ ਜਾਵੇ ਕਿ ਜੇ ਇੰਨਾ ਹੀ ਰਾਵਣ ਉੱਚਾ ਤੇ ਸੁੱਚਾ, ਵਿਦਵਾਨ ਤੇ ਸਿਆਣਾ ਤੇ ਪੰਡਤ ਸੀ, ਫਿਰ ਉਸਨੇ ਸੀਤਾ ਜੀ ਦਾ ਅਪਹਰਨ ਕਿਉਂ ਕੀਤਾ? ਗੱਲ ਅਪਹਰਨ ਨਾਲ ਜੋੜ ਕੇ ਹੀ ਕਰਾਂਗੇ। ਦੋਸਤੋ, ਰਾਵਣ ਸੀਤਾ ਨੂੰ ਧੋਖੇ ਨਾਲ ਉਠਾ ਕੇ ਲੈ ਗਿਆ ਆਪਣੇ ਵਿਮਾਨ ਰਾਹੀਂ, ਜੋ ਉਸ ਜ਼ਮਾਨੇ ਦਾ ਵਾਹਨ ਸੀ, ਉਸ ਰਾਹੀਂ ਲੈ ਗਿਆ। ਅਸੀਂ ਇੱਥੋਂ ਹੀ ਆਪਣਾ ਵਿਚਾਰ ਪੇਸ਼ ਕਰਨਾ ਸ਼ੁਰੂ ਕਰਾਂਗੇ ਤੇ ਇੱਥੋਂ ਹੀ ਸਮਝਣ ਦੀ ਅਸੀਂ ਕੋਸ਼ਿਸ਼ ਕਰਨੀ ਹੈ। ਰਾਵਣ ਸੀਤਾ ਜੀ ਨੂੰ ਤਾਂ ਉਠਾ ਕੇ ਲੈ ਗਿਆ, ਪਰ ਕੀ ਰਾਵਣ ਸੀਤਾ ਜੀ ਨੂੰ ਆਪਣੇ ਮਹਿਲਾਂ 'ਚ ਲੈ ਕੇ ਗਿਆ? ਨਹੀਂ। ਜੇ ਮਹਿਲਾਂ 'ਚ ਨਹੀਂ ਲੈ ਕੇ ਗਿਆ, ਫਿਰ ਸੀਤਾ ਦਾ ਅਪਹਰਨ ਕਿਉਂ ਕੀਤਾ? ਇਸ ਤੇ ਭਾਵੇਂ ਤੁਸੀਂ 2 ਦਿਨ ਵਿਚਾਰ ਕਰੀ ਜਾਓ, ਬਹੁਤ ਲੰਬੀ ਵਿਚਾਰ ਚਲੀ ਜਾਏਗੀ। ਰਾਵਣ ਸੀਤਾ ਨੂੰ ਆਪਣੇ ਮਹਿਲਾਂ 'ਚ ਨਹੀਂ ਲੈ ਕੇ ਗਿਆ ਕਿਉਂਕਿ ਰਾਵਣ ਜਾਣਦਾ ਸੀ ਕਿ ਸ਼੍ਰੀ ਰਾਮ ਚੰਦਰ ਜੀ ਨੂੰ 14 ਸਾਲ ਦਾ ਬਨਵਾਸ ਮਿਲਿਆ ਹੋਇਆ ਹੈ। ਉਦੋਂ ਤਕਰੀਬਨ 13 ਸਾਲ ਹੋ ਗਏ ਸੀ, 1 ਸਾਲ ਰਹਿੰਦਾ ਸੀ, ਆਖਰੀ ਵਰ੍ਹਾ ਸੀ ਬਨਵਾਸ ਦਾ। ਜੇ ਰਾਵਣ ਸੀਤਾ ਨੂੰ ਆਪਣੇ ਮਹਿਲਾਂ 'ਚ ਲੈ ਜਾਂਦਾ, ਰਾਮਚੰਦਰ ਜੀ ਦੇ 14 ਸਾਲਾਂ ਦੇ ਬਨਵਾਸ 'ਚ ਵਿਘਨ ਨਾ ਪਵੇ, ਇਸ ਕਰਕੇ ਸੀਤਾ ਨੂੰ ਮਹਿਲਾਂ ਵਿੱਚ ਨਹੀਂ ਲੈ ਕੇ ਗਿਆ, ਬਲਕਿ ਸੀਤਾ ਜੀ ਦਾ ਠਿਕਾਣਾ ਅਸ਼ੋਕ ਵਾਟਿਕਾ ਵਿੱਚ ਹੀ ਕੀਤਾ, ਜੋ ਉਹਦਾ ਆਪਣਾ ਬਾਗ ਸੀ, ਜੰਗਲ ਰੂਪੀ ਬਾਗ, ਉਹਨੂੰ ਬਣ ਵੀ ਕਹਿ ਸਕਦੇ ਹਾਂ ਅਸੀਂ, ਉੱਥੇ ਕੀਤਾ।
ਇਹ ਸੋਚ ਕੇ ਕਿ ਉਹ ਇੱਕ ਰਾਜਕੁਮਾਰੀ ਹੈ, ਉਹ ਖੂਬਸੂਰਤ ਹੈ, ਉਸ ਦਾ ਇੱਕ ਸਟੇਟਸ ਹੈ, ਇਸ ਦਾ ਸਤਿਕਾਰ ਵੀ ਕੀਤਾ। ਜਿਵੇਂ ਅੱਜ ਕੱਲ੍ਹ VIP ਜਿਹਨੂੰ ਜਦੋਂ ਸਜ਼ਾ ਹੋ ਜਾਂਦੀ ਹੈ, ਗੈਸਟ ਹਾਊਸ 'ਚ ਰੱਖਦੇ ਨੇ, ਬਿਲਕੁਲ ਉਸੇ ਤਰ੍ਹਾਂ ਰਾਵਣ ਨੇ ਇਹ ਸੋਚਿਆ ਕਿ ਇਸ ਦੇ ਆਲੇ ਦੁਆਲੇ ਜੋ ਪਹਿਰਾ ਲਾਉਣਾ ਹੈ, ਉਹ ਕਿਹਦਾ ਲਾਇਆ ਜਾਵੇ, ਕਿਉਂਕਿ ਸੀਤਾ ਜੀ ਰਾਜਕੁਮਾਰੀ ਵੀ ਸਨ, ਖੂਬਸੂਰਤ ਵੀ ਸਨ ਤੇ ਉਹਨਾਂ ਦੇ ਪਹਿਰੇਦਾਰੀ ਤੇ ਉਹਨਾਂ ਦੀ ਰੱਖਿਆ ਖਾਤਰ ਜੋ ਹੈ ਮਰਦ ਸੈਨਾ ਦਾ ਪਹਿਰਾ ਨਹੀਂ ਲਾਇਆ ਗਿਆ, ਬਲਕਿ ਨਾਰੀ ਸੈਨਾ ਦੀ ਜੋ ਟੁਕੜੀ ਸੀ ਉਸ ਨੂੰ ਉਸ ਦੀ ਪਹਿਰੇਦਾਰੀ ਤੇ ਲਾਇਆ, ਤਾਂ ਕਿ ਕੋਈ ਗੈਰ ਮਰਦ ਜਾਂ ਕੋਈ ਉਹਨਾਂ ਦਾ ਹੀ ਕੋਈ ਸੈਨਿਕ ਜਿਹੜਾ ਹੈਗਾ ਉਹ ਅਸ਼ੋਕ ਵਾਟਿਕਾ 'ਚ ਆ ਕੇ ਸੀਤਾ ਜੀ ਨੂੰ ਨਾ ਮਿਲ ਜਾਵੇ ਜਾਂ ਉਹਨੂੰ ਬੁਰੀ ਨਜ਼ਰ ਨਾਲ ਨਾ ਤੱਕ ਲਵੇ। ਨਾਰੀ ਸੈਨਾ ਦਾ ਪਹਿਰਾ ਲਾਇਆ ਗਿਆ। ਪਹਿਲੀ ਗੱਲ ਇਹ ਕਿ ਇਹ ਉਸ ਦੀ ਜਿਹੜੀ ਹੈਗੀ ਹੈ ਕਰੈਕਟਰ ਦੀ ਬਹੁਤ ਵੱਡੀ ਗੱਲ ਹੈ, ਬੜੀ ਉਹਦੀ ਵਿਦਵਤਾ ਦੀ ਗੱਲ ਹੈ। ਉਸ ਤੋਂ ਬਾਅਦ ਅੱਗੇ ਚੱਲੀਏ, ਜੋ ਵੀ ਹੋਇਆ, ਯੁੱਧ ਦੀਆਂ ਤਿਆਰੀਆਂ ਹੋ ਗਈਆਂ, ਸਾਰੀਆਂ ਤਿਆਰੀਆਂ ਸਾਰੀਆਂ ਮੁਕੰਮਲ ਹੋ ਗਈਆਂ। ਅਖੀਰ ਰਾਮ ਜੀ ਨੇ ਇਹ ਫੈਸਲਾ ਕੀਤਾ ਕਿ ਰਾਵਣ ਤੇ ਚੜ੍ਹਾਈ ਕਰਨ ਤੋਂ ਪਹਿਲਾਂ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਪਹਿਲਾਂ ਹਵਨ ਕੀਤਾ ਜਾਵੇ, ਜੱਗ ਕੀਤਾ ਜਾਵੇ ਤੇ ਫਿਰ ਹਵਨ ਕਰਨ ਤੋਂ ਬਾਅਦ, ਆਸ਼ੀਰਵਾਦ ਲੈਣ ਤੋਂ ਬਾਅਦ ਫਿਰ ਰਾਵਣ ਤੇ ਚੜ੍ਹਾਈ ਕੀਤੀ ਜਾਵੇ। ਫਿਰ ਮਸਲਾ ਇਹ ਆ ਗਿਆ ਕਿ ਉਧਰ ਪੰਡਿਤ ਕਿੱਥੋਂ ਮਿਲੇ, ਕੌਣ ਜੱਗ ਕਰਾਉਂਦਾ, ਨੇੜੇ ਤੇੜੇ ਦਾ ਕੋਈ ਹੈ ਹੀ ਨਹੀਂ ਸੀ। ਵਿਭੀਸ਼ਣ ਜੋ ਕਿ ਰਾਵਣ ਦਾ ਸਾਥ ਛੱਡ ਕੇ ਰਾਮਚੰਦਰ ਜੀ ਨੂੰ ਆ ਮਿਲਿਆ ਸੀ, ਉਸ ਨੇ ਕਿਹਾ ਜੀ ਇੱਥੇ ਸਿਰਫ ਜੋ ਵਿਦਵਾਨ ਪੰਡਤ ਹੈ ਉਹ ਮੇਰੇ ਭਰਾ ਰਾਵਣ ਹੀ ਨੇ, ਉਹ ਆਚਾਰੀਆ ਨੇ, ਤੁਹਾਡਾ ਜੱਗ ਉਹ ਕਰਾ ਸਕਦੇ ਨੇ। ਰਾਮਚੰਦਰ ਹੈਰਾਨ ਕਿ ਅਸੀਂ ਉਹ 'ਤੇ ਚੜ੍ਹਾਈ ਕਰਨੀ ਹੈ ਰਾਵਣ ਤੇ, ਤੇ ਰਾਵਣ ਸਾਡਾ ਜੱਗ ਕਿਉਂ ਕਰੂਗਾ? ਵਿਭੀਸ਼ਣ ਨੇ ਕਿਹਾ ਜੀ ਨਹੀਂ, ਉਹ ਮਹਾਰਾਜਾ, ਤੁਸੀਂ ਮਹਾਰਾਜਾ ਰਾਵਣ ਤੇ ਚੜ੍ਹਾਈ ਕਰਨੀ ਹੈ, ਨਾ ਕਿ ਆਚਾਰਿਆ ਰਾਵਣ ਤੇ, ਉਸ ਵਿਦਵਾਨ ਪੰਡਤ ਤੇ। ਤੁਸੀਂ ਮਹਾਰਾਜਾ ਰਾਵਣ ਨੂੰ ਭੁੱਲ ਜਾਓ, ਤੁਸੀਂ ਆਪਣਾ ਦੂਤ ਭੇਜੋ ਕਿ ਅਸੀਂ ਆਚਾਰਿਆ ਰਾਵਣ ਜੀ ਨੂੰ ਮਿਲਣਾ ਹੈ, ਸਾਨੂੰ ਸ਼੍ਰੀ ਰਾਮਚੰਦਰ ਨੇ ਭੇਜਿਆ ਹੈ, ਅਸੀਂ ਉਹਨਾਂ ਤੋਂ ਜੱਗ ਕਰਨਾ ਹੈ। ਹੋਇਆ ਐਵੇਂ ਹੀ? ਮਿਲੇ ਜਾ ਕੇ ਆਚਾਰਿਆ ਰਾਵਣ ਨੂੰ।
ਰਾਵਣ ਨੇ ਹਾਂ ਕਰ ਦਿੱਤੀ। ਕਨਫਰਮ ਕਰਨ ਵਾਸਤੇ ਜਿਹੜੇ ਦੂਤ ਗਏ ਸੀ ਵੀ ਆਚਾਰੀਆ ਜੀ, ਰਾਮਚੰਦਰ ਜੀ ਨੇ ਤੁਹਾਡੇ ਤੇ ਚੜ੍ਹਾਈ ਕਰਨੀ ਹੈ, ਲੰਕਾ ਤੇ ਚੜ੍ਹਾਈ ਕਰਨੀ ਹੈ ਤੇ ਵਿਜੇ ਦਾ ਵਰ ਵੀ ਲੈਣਾ ਤੁਹਾਥੋਂ। ਕਹਿੰਦੇ ਕੋਈ ਗੱਲ ਨਹੀਂ, ਮੈਂ ਜੱਗ ਕਰਾਉਂਗਾ ਤੇ ਉਹਨਾਂ ਨੂੰ ਆਸ਼ੀਰਵਾਦ ਵੀ ਦੇਵਾਂਗਾ। ਇਹ ਸਨ ਰਾਵਣ ਦੇ ਬੋਲ। ਫਿਰ ਰਾਵਣ ਨੇ ਸੋਚਿਆ ਵੀ ਰਾਮਚੰਦਰ ਤਾਂ ਬਨਵਾਸ 'ਚ ਬੈਠਾ 13 ਸਾਲ ਹੋ ਗਏ, ਉਹਦੇ ਕੋਲੇ ਹਵਨ ਦੀ ਸਮੱਗਰੀ ਕਿੱਥੋਂ ਹੋਊਗੀ, ਕਿੱਥੋਂ ਅਰੇਂਜਮੈਂਟ ਕਰੂਗਾ? ਰਾਵਣ ਨੇ ਸੋਚਿਆ ਵੀ ਜੇ ਮੈਂ ਜੱਗ ਹੀ ਸੰਪੂਰਨ ਕਰਨਾ, ਫਿਰ ਸਮੱਗਰੀ ਦਾ ਵੀ ਮੈਨੂੰ ਹੀ ਇੰਤਜ਼ਾਮ ਕਰਨਾ ਪਊ। ਰਾਵਣ ਨੇ ਸਮੱਗਰੀ ਦਾ ਇੰਤਜ਼ਾਮ ਕੀਤਾ। ਫਿਰ ਰਾਵਣ ਦੇ ਵਿਦਵਤਾ ਵਾਲੇ ਦਿਮਾਗ 'ਚ ਇਹ ਖਿਆਲ ਆਇਆ ਕਿ ਜੋ ਜੱਗ ਹੋਣਾ ਹੈ, ਰਾਮਚੰਦਰ ਸ਼ਾਦੀਸ਼ੁਦਾ ਹੈ, ਉਸ ਜੱਗ ਦੇ ਵਿੱਚ ਪਤੀ ਪਤਨੀ ਦਾ ਹੋਣਾ ਜ਼ਰੂਰੀ ਹੈ ਤੇ ਰਾਮਚੰਦਰ ਦੀ ਪਤਨੀ ਸੀਤਾ ਜੀ ਜੋ ਨੇ, ਉਹ ਮੇਰੀ ਕੈਦ 'ਚ ਨੇ, ਫਿਰ ਇਹ ਜੱਗ ਸੰਪੂਰਨ ਕਿਵੇਂ ਹੋਊਗਾ? ਸੋਚਣ ਵਾਲੀ ਗੱਲ ਹੈ। ਰਾਵਣ ਅਸ਼ੋਕ ਵਾਟਿਕਾ 'ਚ ਗਿਆ, ਸੀਤਾ ਜੀ ਅੱਗੇ ਇਹ ਵਿਚਾਰ ਰੱਖੇ ਕਿ ਦੇਖੋ ਜੀ, ਰਾਮਚੰਦਰ ਜੀ ਜੋ ਤੁਹਾਡੇ ਪਤੀ ਨੇ, ਉਹ ਜੱਗ ਕਰਾਉਣਾ ਚਾਹੁੰਦੇ ਨੇ ਤੇ ਜੱਗ ਵੀ ਮੈਥੋਂ ਕਰਾਉਣਾ ਚਾਹੁੰਦੇ ਨੇ ਲੰਕਾ ਤੇ ਚੜ੍ਹਾਈ ਕਰਨ ਵਾਸਤੇ, ਤੇ ਮੈਂ ਜੱਗ ਕਰਨ ਵਾਸਤੇ ਹਾਂ ਕਰ ਲਈ ਤੇ ਸਾਰੀ ਸਮੱਗਰੀ ਵੀ ਤਿਆਰ ਕਰ ਲਈ, ਪਰ ਇੱਕ ਇਹ ਹੈ ਸਮੱਸਿਆ, ਸਮੱਸਿਆ ਇਹ ਹੈ ਕਿ ਉੱਥੇ ਤੁਹਾਡਾ ਹਾਜ਼ਰ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਹਵਨ ਦੇ ਵਿੱਚ ਤੁਸੀਂ ਵੀ ਆਹੁਤੀ ਪਾਓਗੇ। ਦੱਸੋ। ਸੀਤਾ ਜੀ ਕਹਿਣ ਲੱਗੀ, ਮੈਂ ਤਾਂ ਤੁਹਾਡੀ ਬੰਦੀ ਹਾਂ, ਮੈਂ ਕੀ ਦੱਸ ਸਕਦੀ ਹਾਂ, ਤੁਸੀਂ ਸੋਚੋ। ਕਹਿੰਦਾ ਮੈਂ ਤੁਹਾਨੂੰ ਆਪਣੇ ਵਿਮਾਨ ਤੇ ਲੈ ਕੇ ਜਾਊਂਗਾ ਇੱਕ ਸ਼ਰਤ ਤੇ, ਉਹ ਇਸ ਕਰਕੇ ਕਿ ਰਾਮਚੰਦਰ ਦਾ ਜੋ ਜੱਗ ਹੈ ਉਹ ਸੰਪੂਰਨ, ਸਹੀ ਢੰਗ ਨਾਲ ਸੰਪੂਰਨ ਹੋ ਜਾਵੇ। ਤੁਸੀਂ ਮੇਰੇ ਨਾਲ ਜਾਓਗੇ, ਜੱਗ ਸਮੇਂ ਸ਼੍ਰੀ ਰਾਮਚੰਦਰ ਜੀ ਨਾਲ ਬੈਠੋਗੇ, ਹਵਨ ਵਿੱਚ ਆਹੂਤੀ ਪਾਓਗੇ। ਜਦੋਂ ਜੱਗ ਸੰਪੂਰਨ ਹੋ ਗਿਆ, ਤੁਸੀਂ ਉਸੇ ਵੇਲੇ ਮੇਰੇ ਨਾਲ ਵਾਪਸ ਮੇਰੇ ਵਿਮਾਨ ਰਾਹੀਂ ਮੇਰੀ ਕੈਦ ਚ ਆਓਗੇ। ਰਾਮਚੰਦਰ ਨਾਲ, ਲਕਸ਼ਮਣ ਨਾਲ ਜਾਂ ਕਿਸੇ ਨਾਲ ਹੋਰ ਕੋਈ ਗੱਲਬਾਤ ਨਹੀਂ ਕਰੋਗੇ। ਸੀਤਾ ਨੇ ਵਚਨ ਦਿੱਤਾ, ਕਹਿੰਦੀ ਮੈਂ ਵਚਨ ਦਿੰਦੀ ਹਾਂ। ਰਾਵਣ ਆਇਆ, ਜੱਗ ਦੀਆਂ ਤਿਆਰੀਆਂ ਹੋਈਆਂ, ਜੱਗ ਕੀਤਾ, ਸੀਤਾ ਜੀ ਨੇ ਵੀ ਆਹੂਤੀਆਂ ਪਾਈਆਂ ਹਵਨ ਦੇ ਵਿੱਚ, ਰਾਮਚੰਦਰ ਨੇ, ਜੱਗ ਸੰਪੂਰਨ ਹੋ ਗਿਆ ਤੇ ਰਾਮਚੰਦਰ ਜੀ ਨੂੰ ਰਾਵਣ ਨੇ ਵਿਜਈ ਭਵ ਦਾ ਅਸ਼ੀਰਵਾਦ ਵੀ ਦਿੱਤਾ। ਉਸ ਤੋਂ ਬਾਅਦ ਜੋ ਕੰਡੀਸ਼ਨਾਂ ਸੀ, ਉਹ ਸੀਤਾ ਜੀ ਵੀ ਨੇ ਪੂਰੀਆਂ ਕੀਤੀਆਂ, ਰਾਮਚੰਦਰ ਨੇ ਵੀ। ਕਿਸੇ ਨੇ ਕਿਸੇ ਨੂੰ ਬੁਲਾਇਆ ਨਹੀਂ, ਦੇਖਿਆ ਤੱਕ ਵੀ ਨਹੀਂ। ਤੇ ਸੀਤਾ ਜੀ ਰਾਵਣ ਦੇ ਮੁੜ ਕੈਦ 'ਚ ਉੱਥੇ ਆ ਗਏ। ਜੋ ਘਟਨਾ ਹੋਣੀ ਹੈ, ਜੋ ਹੋਈ ਹੈ, ਉਹਦੇ ਬਾਰੇ ਸਾਰੇ ਚੰਗੀ ਤਰ੍ਹਾਂ ਜਾਣਦੇ ਨੇ, ਕਿਉਂਕਿ ਹਰ ਪਿੰਡ, ਸ਼ਹਿਰ, ਕਸਬੇ 'ਚ ਰਾਮਲੀਲਾ ਹੁੰਦੀ ਹੈ। ਉਹਦੇ 'ਚੋਂ ਕੁਝ ਪਰਸੈਂਟ ਤਾਂ ਕਹਾਣੀ ਮਿਲਦੀ ਜੁਲਦੀ ਹੈ, ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਕਿ ਬਾਅਦ 'ਚ ਕੀ ਹੋਇਆ, ਕੀ ਨਹੀਂ ਹੋਇਆ। ਆਪਾਂ ਗੱਲ ਇਸ ਵਿਸ਼ੇ ਤੇ ਕੀਤੀ ਹੈ ਕਿ ਉਹ ਰਾਵਣ ਜਿਹਦੇ ਖਿਲਾਫ ਰਾਮਚੰਦਰ ਨੇ ਚੜ੍ਹਾਈ ਕਰਨੀ ਸੀ, ਜਿਹਨੂੰ ਜੰਗ ਦੇ ਵਿੱਚ ਹਰਾਉਣਾ ਸੀ, ਜਿੱਤਣ ਦਾ ਵਰਦਾਨ ਵੀ ਰਾਵਣ ਨੇ ਦਿੱਤਾ, ਜੱਗ ਵੀ ਰਾਵਣ ਨੇ ਜਾ ਕੇ ਕੀਤਾ, ਸੰਪੂਰਨ ਵੀ ਰਾਵਣ ਨੇ ਕਰਵਾਇਆ। ਉਹ ਸੀਤਾ ਜੀ ਨੂੰ ਅਜੇ ਤੱਕ ਰਾਮਚੰਦਰ ਹੋਰੀਂ ਲੱਭ ਨਹੀਂ ਸਕੇ ਸੀ, ਪਹੁੰਚ ਨਹੀਂ ਸਕੇ ਸੀ। ਉਹਨੂੰ ਵੀ ਨਾਲ ਲੈ ਕੇ ਗਿਆ, ਸੰਪੂਰਨ ਕਰਾ ਕੇ ਵਾਪਸ ਲੈ ਕੇ ਆ ਗਿਆ। ਇਹ ਕੀ ਇਹ ਉੱਚੇ ਸੁੱਚੇ ਕਰੈਕਟਰ ਦੀ, ਇੱਕ ਵਿਦਵਾਨ ਪੰਡਤ ਦੀ, ਰਾਜਨੀਤੀ ਨਾਲੋਂ ਹਟ ਕੇ ਕੀ ਉੱਚੀ ਸੁੱਚੀ ਸੋਚ ਨਹੀਂ? ਬਿਲਕੁਲ। ਤੇ ਫਿਰ ਜੇ ਨੇਕੀ ਤੇ ਬਦੀ ਦਾ ਪ੍ਰਤੀਕ ਅਸੀਂ ਰਾਵਣ ਨੂੰ ਬਦੀ ਦਾ ਪ੍ਰਤੀਕ ਬਣਾਉਂਦੇ ਆ, ਤਾਂ ਘੱਟੋ ਘੱਟ ਅਸੀਂ ਇਹ ਸੋਚ ਲਈਏ ਕਿ ਇਹ ਕਾਢ ਕੱਢੀ ਕਿਹਨੇ ਹੈ, ਗਲਤੀ ਕੀਤੀ ਹੈ, ਕਿੱਥੇ ਕੀਤੀ ਹੈ, ਕਿੱਥੇ ਨਹੀਂ ਕੀਤੀ। ਰਾਮਾਨੰਦ ਸਾਗਰ ਦੀ ਰਮਾਇਣ ਸੁਣੋ, ਉਹ ਇੱਕ ਜਾਂ ਦੋ, 10, 20 ਨਹੀਂ, ਉਹਨੇ ਸੈਂਕੜੇ ਰਮਾਇਣਾਂ ਪੜ੍ਹ ਕੇ ਉਹ ਸਕ੍ਰਿਪਟ ਤਿਆਰ ਕੀਤੀ ਹੈ। ਸਾਰੀ ਦੁਨੀਆ ਨੇ ਉਸ ਰਮਾਇਣ ਨੂੰ ਪਸੰਦ ਕੀਤਾ ਹੈ। ਹਾਲਾਂਕਿ ਉਸ ਰਮਾਇਣ ਵਿੱਚ ਵੀ ਉਹ ਕਈ ਨੁਕਤੇ ਅਜਿਹੇ ਨੇ ਵਿਵਾਦਸਥ, ਜਿਨ੍ਹਾਂ ਨੂੰ ਉਸਨੇ ਉਹ ਟਾਲ ਗਿਆ, ਇਗਨੋਰ ਕਰ ਗਿਆ ਜਾਂ ਉਹ 'ਤੇ ਵਿਵਾਦ ਵਾਲੀ ਸਥਿਤੀ ਪੈਦਾ ਨਹੀਂ ਕੀਤੀ। ਕੁਝ ਤਾਂ ਇਹ ਕਹਿੰਦੇ ਨੇ ਕਿ ਉਹ ਸੀਤਾ ਦਾ ਅਪਹਰਨ ਹੀ ਨਹੀਂ ਹੋਇਆ ਸੀ, ਉਹ ਸੀਤਾ ਹੀ ਹੋਰ ਸੀ, ਉਹਦੀ ਪਰਛਾਈ ਸੀ। ਜੇ ਅਸੀਂ ਇਹਨਾਂ 'ਚ ਨਹੀਂ ਜਾਂਦੇ, ਅਸੀਂ ਅੱਜ ਰਾਵਣ ਦੇ ਉੱਚੇ ਸੁੱਚੇ ਕਰੈਕਟਰ ਦੀ ਗੱਲ ਕੀਤੀ ਹੈ। ਹੁਣ ਆਪਾਂ ਗੱਲ ਕਰੀਏ, ਰਮਾਇਣ ਤਾਂ ਆਪਾਂ ਨੂੰ ਪਤਾ ਵੀ ਹਜ਼ਾਰਾਂ ਸਾਲ ਪੁਰਾਣੀ ਹੈ, ਰਾਮਲੀਲਾ ਵੀ ਖੇਡੀ ਜਾਂਦੀ ਹੋਊਗੀ, ਅਨੇਕਾਂ ਭਾਸ਼ਾ ਸੂਬਿਆਂ 'ਚ ਅਲੱਗ-ਅਲੱਗ ਦੁਸਹਿਰੇ ਦਾ ਮੇਲਾ ਵੀ ਅੱਜ ਕੱਲ੍ਹ ਹੋ ਰਿਹਾ। ਕੀ ਰਾਵਣ ਦਾ ਜੋ ਹੈ ਪੁਤਲੇ ਸਾੜਨੇ, ਰਾਵਣ ਦਹਨ ਕਰਨਾ, ਇਹ ਕਿੰਨੀ ਕੁ ਪੁਰਾਣੀ ਪਰੰਪਰਾ ਹੈ? ਕੋਈ ਬਹੁਤੀ ਪੁਰਾਣੀ ਪਰੰਪਰਾ ਨਹੀਂ, ਕੋਈ ਰਿਵਾਜ ਹੀ ਨਹੀਂ। 1947 ਤੱਕ ਕਿਤੇ ਕੋਈ ਹਵਾਲਾ ਨਹੀਂ ਮਿਲਦਾ, ਕਿਤੇ ਕੋਈ ਤੱਥ ਨਹੀਂ ਮਿਲਦਾ ਜਿੱਥੇ ਰਾਵਣ ਦੇ ਪੁਤਲੇ ਸਾੜੇ ਗਏ ਹੋਣ ਜਾਂ ਰਾਵਣ ਦਹਨ ਕੀਤਾ ਹੋਵੇ। ਸਨ 1948, ਅਕਤੂਬਰ 1948 ਚ ਪਾਰਟੀਸ਼ਨ ਹੋਣ ਤੋਂ ਬਾਅਦ ਪਹਿਲੀ ਵਾਰ ਰਾਵਣ ਦਹਨ ਕੀਤਾ ਗਿਆ। ਕਿੱਥੇ? ਉੱਤਰਾਖੰਡ ਦੀ ਰਾਜਧਾਨੀ ਰਾਂਚੀ ਦੇ ਵਿੱਚ। ਅੱਜ ਕੱਲ੍ਹ ਉੱਤਰਾਖੰਡ ਬਣਿਆ, ਪਹਿਲਾਂ ਇਹ ਬਿਹਾਰ ਦਾ ਹਿੱਸਾ ਸੀ। ਰਾਂਚੀ ਦੇ ਵਿੱਚ ਰਾਵਣ ਦਹਨ ਕੀਤਾ ਗਿਆ। ਅੱਜ ਕੱਲ੍ਹ ਵਾਲੇ ਰਾਵਣ ਵਾਂਗ ਜਾਂ ਬੰਬ ਪਟਾਕੇ ਨਹੀਂ ਸੀ ਪਾਏ ਜਾਂਦੇ ਉਹਦੇ 'ਚ। ਬਾਕਾਇਦਾ ਰਾਵਣ ਦੀ ਜੋ ਡਰੈਸ ਸੀ, ਕੱਪੜੇ ਪਾ ਕੇ ਦਹਨ ਕੀਤਾ ਗਿਆ ਅਕਤੂਬਰ 1948 'ਚ। ਉਸ ਤੋਂ ਬਾਅਦ ਅਕਤੂਬਰ 1953 ਦੇ ਵਿੱਚ ਰਾਵਣ ਦਹਨ ਕੀਤਾ ਗਿਆ ਦਿੱਲੀ ਦੇ ਵਿੱਚ। ਉੱਥੇ ਵੀ ਪੁਤਲਾ ਬਣਾਇਆ ਗਿਆ ਤੇ ਉਹਦੇ ਬਸਤਰ ਪਵਾਏ ਗਏ ਤੇ ਉਹ ਸਾੜਿਆ ਗਿਆ। ਤੀਸਰੀ ਜੋ ਉਦਾਹਰਨ ਮਿਲਦੀ ਹੈ, ਉਹ ਹੈ ਕਿ ਨਾਗਪੁਰ ਦੇ ਵਿੱਚ 35 ਫੁੱਟ ਉੱਚਾ ਰਾਵਣ ਦਾ ਪੁਤਲਾ ਬਣਾਇਆ ਗਿਆ। ਉਦੋਂ ਕੋਈ ਹੋਰ ਸਾਧਨ ਨਹੀਂ ਸਨ, ਜਿਹੜਾ JCB ਮਸ਼ੀਨਾਂ ਜਾਂ ਹੋਰ ਕੋਈ, ਪੌੜੀਆਂ ਲਾ ਲਾ ਕੇ ਰੱਸਿਆਂ ਨਾਲ ਤਿਆਰ ਕਰ ਕਰਕੇ 35 ਫੁੱਟ ਦਾ ਬੜੀ ਮੁਸ਼ਕਲ ਨਾਲ ਉਹ ਪੁਤਲਾ ਕਢਾਇਆ ਤੇ ਉਹਦਾ ਦਹਨ ਕੀਤਾ ਗਿਆ, ਉਹ ਵੀ ਕੱਪੜੇ ਪਾ ਕੇ, ਬਸਤਰ ਪਾ ਕੇ। ਇਸ ਤੋਂ ਬਾਅਦ ਰਾਵਣ ਦਹਨ ਜਾਂ ਉਹਦੇ ਪੁਤਲੇ ਸਾੜਨੇ, ਇਹ ਇੱਕ ਰਵਾਇਤ ਬਣ ਗਈ, ਇੱਕ ਪਰੰਪਰਾ ਬਣ ਗਈ। ਹੁਣ ਹਰ ਸ਼ਹਿਰ, ਹਰ ਕਸਬੇ, ਹਰ ਸੂਬੇ ਦੇ ਵਿੱਚ ਜੋ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ। ਇਸ ਬਾਰੇ ਵੀ ਸਾਨੂੰ ਵਿਚਾਰ ਕਰਨਾ ਪਏਗਾ ਕਿ ਕੀ ਜੋ ਅਸੀਂ ਪੋਲੂਸ਼ਨ, ਅਸੀਂ ਸਭ ਤੋਂ ਵੱਧ, ਸਾਡਾ ਦੇਸ਼ ਨਹੀਂ, ਸਾਰੀ ਦੁਨੀਆ ਪੋਲੂਸ਼ਨ ਦੀ ਮਾਰ ਝੱਲ ਰਹੀ ਹੈ। ਤਪਸ਼ ਦਿਨੋਂ ਦਿਨ ਵੱਧਦੀ ਜਾਂਦੀ ਰਹੀ ਹੈ। ਸਾਨੂੰ ਪਤਾ ਹੈ ਕਿ ਕਿਹੜਾ ਕਾਰਨਾਂ ਤੋਂ ਵੱਧਦੀ ਹੈ, ਅਸੀਂ ਉਹਨਾਂ ਤੋਂ ਬਾਜ਼ ਨਹੀਂ ਆਉਂਦੇ। ਰਾਵਣ ਦੇ 2 ਅਕਤੂਬਰ ਨੂੰ ਪੁਤਲੇ ਸਾੜੇ ਜਾਣਗੇ, ਕਿੰਨਾ ਬਰੂਦ ਫੂਕਿਆ ਜਾਏਗਾ, ਟਨਾਂ ਟਨਾਂ ਦੇ ਟਨ, ਹਜ਼ਾਰਾਂ ਟਨ ਬਰੂਦ ਘੱਟੋ ਘੱਟ ਇੰਡੀਆ 'ਚ ਫੂਕਿਆ ਜਾਏਗਾ।
ਉਹਦੇ ਨਾਲ ਕਿੰਨਾ ਜੋ ਹੈ ਵਾਤਾਵਰਨ ਜ਼ਹਿਰੀਲਾ ਹੋਏਗਾ। ਉਹ ਜ਼ਹਿਰੀਲਾ ਵਾਤਾਵਰਨ, ਉਹਦੀ ਜ਼ਹਿਰੀਲੀ ਹਵਾ ਉਹ ਸਾਡੇ ਹੀ ਅੰਦਰ ਜਾਏਗੀ ਤੇ ਕੀ ਉਹ ਰਾਵਣ ਦਹਿਨ ਹੋਏਗਾ ਕਿ ਸਾਡਾ ਦਹਿਨ ਹੋਏਗਾ? ਸਾਨੂੰ ਕਿੰਨੀਆਂ ਬਿਮਾਰੀਆਂ ਲੱਗਣਗੀਆਂ? ਸਾਨੂੰ ਇਸ ਤੇ ਵਿਚਾਰ ਕਰਨੀ ਚਾਹੀਦੀ ਹੈ। ਰਮਾਇਣ ਪੜ੍ਹੋ, ਰਾਮਲੀਲਾ ਕਰੋ। ਜਿੱਥੇ ਅਸੀਂ ਰਾਮਚੰਦਰ ਜੀ ਨੂੰ ਅਸੀਂ ਆਪਣਾ ਭਗਵਾਨ ਮੰਨਦੇ ਹਾਂ, ਇੱਕ ਗੋਸਵਾਮੀ ਤੁਲਸੀਦਾਸ ਨੇ ਰਾਮ ਜੀ ਦੇ ਚਰਿੱਤਰ ਨੂੰ ਲੈ ਕੇ ਪੂਰੇ ਦਾ ਪੂਰਾ ਗ੍ਰੰਥ ਲਿਖਿਆ, ਰਾਮ ਚਰਿੱਤਰ ਮਾਨਸ, ਵੀ ਇਹੋ ਜਿਹਾ ਚਰਿੱਤਰ ਹੋਣਾ ਚਾਹੀਦਾ ਮਾਨਸ ਦਾ ਜਿਹੋ ਜਿਹਾ ਰਾਮਚੰਦਰ ਦਾ ਸੀ। ਉਹ ਬੜੀ ਵਿਆਖਿਆ ਕਦੇ ਫੇਰ ਕੀਤੀ ਜਾ ਸਕਦੀ ਹੈ, ਸਹੀ ਹੋ ਸਕਦੀ ਹੈ। ਪਰ ਰਾਵਣ ਦਾ ਚਰਿੱਤਰ ਵੀ ਦੇਖਣਾ ਚਾਹੀਦਾ ਕਿ ਰਾਵਣ ਨੇ ਕਿੰਨੀ ਵਧੀਆ ਭੂਮਿਕਾ ਨਿਭਾਈ ਹੈ ਤੇ ਰਾਮਚੰਦਰ ਦੇ ਹੱਕ 'ਚ ਕਿੰਨੀ ਭੂਮਿਕਾ ਨਿਭਾਈ ਹੈ, ਰਾਮਚੰਦਰ ਦਾ ਕਿੰਨਾ ਸਤਿਕਾਰ ਕੀਤਾ ਹੈ, ਰਾਮਚੰਦਰ ਦੀ ਇੱਛਾ ਪੂਰੀ ਕੀਤੀ ਹੈ ਰਾਵਣ ਨੇ। ਕੀ ਐਸੇ ਵਿਦਵਾਨ ਤੇ ਮੈਂ ਕਹਿੰਦਾ ਪੜ੍ਹੋ, ਖੋਜ ਕਰੋ, ਜਿੱਥੇ ਉਹਨੇ ਗਲਤੀ ਕੀਤੀ ਹੈ, ਜੋ ਗਲਤੀ ਕੀਤੀ ਹੈ ਉਸ ਨੂੰ ਉਹਦਾ ਵਿਰੋਧ ਕਰੋ, ਪਰ ਘੱਟੋ ਘੱਟ ਪੁਤਲੇ ਸਾੜ ਕੇ ਅਸੀਂ ਆਪਣਾ ਵਾਤਾਵਰਨ ਜ਼ਹਿਰੀਲਾ ਨਾ ਕਰੀਏ। ਅਸੀਂ ਬੇਨਤੀ ਜ਼ਰੂਰ ਕਰਾਂਗੇ ਕਿ ਸਾਡੇ ਦਰਸ਼ਕ ਜੋ ਹੈ ਨੇ ਉਹ ਇਹਨਾਂ ਵਿਚਾਰਾਂ ਨਾਲ ਕਿੱਥੋਂ ਤੱਕ ਸਹਿਮਤ ਨੇ। ਜੇ ਉਹ ਨਹੀਂ ਸਹਿਮਤ ਹੋਏ ਮੇਰੇ ਕਿਸੇ ਵਿਚਾਰ ਨਾਲ, ਕਿਉਂਕਿ ਮੈਂ ਇੱਕੋ ਹੀ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਕਿ ਉਹ ਵਿਦਵਾਨ ਪੰਡਤ ਸੀ ਤੇ ਉਹ ਬੜਾ ਦਿਆਲੂ ਸੀ ਤੇ ਉਹ ਉੱਚੇ ਸੁੱਚੇ ਕਰੈਕਟਰ ਦਾ ਮਾਲਕ ਸੀ। ਫਿਰ ਸਵਾਲ ਹੈ ਕਿ ਉਹਨੂੰ ਦਹਿਸਿਰ ਕਿਉਂ ਕਹਿੰਦੇ ਨੇ? ਇੱਕ ਛੋਟਾ ਜਿਹਾ ਨੁਕਤਾ ਹੋ ਰਿਹਾ ਕਿ ਉਹਨੂੰ ਦਹਿਸਿਰ ਕੀ ਉਹਦੇ 10 ਸਿਰ ਸੀ? ਬਿਲਕੁਲ ਨਹੀਂ। ਸਤਯੁਗ ਤੋਂ ਲੈ ਕੇ ਅੱਜ ਤੱਕ ਦੇ ਆਧੁਨਿਕ ਯੁੱਗ ਤੱਕ ਅਜੇ ਤੱਕ ਕੋਈ ਵੀ 10 ਸਿਰਾਂ ਵਾਲਾ ਪ੍ਰਾਣੀ ਪੈਦਾ ਨਹੀਂ ਹੋਇਆ, 10 ਸਿਰਾਂ ਵਾਲਾ ਪ੍ਰਾਣੀ ਨਹੀਂ ਪੈਦਾ ਹੋਇਆ। ਤੇ ਫਿਰ ਰਾਵਣ ਦੇ 10 ਸਿਰ ਕਿਉਂ ਲਾਏ ਜਾਂਦੇ ਨੇ? ਥੋੜ੍ਹੀ ਜਿਹੀ ਗੱਲ ਕਰਾਂਗੇ ਵੀ ਜਿਹਦੀ ਇੱਕ ਛੋਟੀ ਜਿਹੀ ਗੱਲ ਕਰਦੇ ਹਾਂ। ਦੋ ਭਰਾ ਮੋਹਨਾ ਤੇ ਸੋਹਣਾ, ਉਹ ਉਹਨਾਂ ਦੇ ਸਰੀਰ ਆਪ ਜੁੜੇ ਹੋਏ ਨੇ ਕੁਦਰਤੀ, ਇਹ ਕੁਦਰਤ ਦੀ ਕਿਰਪਾ ਹੈ ਜੋ ਉਹਨਾਂ ਨੂੰ ਇਹ ਹੈ ਕਿ ਉਹ ਜੁੜੇ ਹੋਏ ਨੇ। ਇੱਕ ਸ਼ਾਇਦ ਦੋ ਭੈਣਾਂ ਵੀ ਜੁੜੀਆਂ ਹੋਈਆਂ ਹੋਣ, ਦੋ, ਪਰ ਅਜੇ ਤੱਕ ਹੋਰ ਕੋਈ ਉਦਾਹਰਨ ਮਿਲਦੀ ਨਹੀਂ ਜਿਹਨਾਂ ਦੇ 10 ਸਿਰ ਹੋਏ ਹੋਣ। ਤੇ ਰਾਵਣ ਦੇ 10 ਸਿਰਾਂ ਦਾ ਮਤਲਬ ਕੀ ਹੈ? ਵਿਦਵਾਨ ਅਲੱਗ-ਅਲੱਗ ਹੈ, ਕੋਈ ਕਹਿੰਦਾ ਦਸਾਨਨ ਦਸਾਨਨ, ਕੋਈ ਇਹ ਕਹਿ ਰਿਹਾ ਕਿ ਸ਼ਿਵ ਜੀ ਦਾ ਐਡਾ ਵੱਡਾ ਭਗਤ ਸੀ ਕਿ ਉਹਨੇ 10 ਵਾਰੀ ਸੀਸ ਭੇਟ ਕੀਤਾ। ਜ਼ਰੂਰੀ ਤਾਂ ਨਹੀਂ ਕੱਟ ਕੇ ਹੀ ਭੇਟ ਕੀਤਾ ਹੋਵੇ, ਕਿਹਾ ਜੀ ਮੈਂ ਸੀਸ ਤੁਹਾਡੇ ਚਰਨਾਂ 'ਚ ਭੇਟ ਕਰਦਾ। ਪੰਜ ਪਿਆਰਿਆਂ ਨੇ ਵੀ ਗੁਰੂ ਸਾਹਿਬ ਨੂੰ ਸੀਸ ਭੇਟ ਕੀਤੇ ਸੀ। ਫਿਰ ਸੋ ਉਹ ਦਹਿ ਸਿਰ ਦਾ ਮਤਲਬ ਕੀ ਹੈ? ਦਹਿ ਸਿਰ ਦਾ ਮਤਲਬ ਇਹ ਹੈ ਕਿ ਰਾਵਣ ਚਾਰ ਵੇਦਾਂ ਦਾ ਗਿਆਤਾ ਸੀ, ਵਿਦਵਾਨ ਸੀ, ਚਾਰ ਦਿਮਾਗ ਸੀ ਉਹਦੇ।
ਖਟ ਸ਼ਾਸਤਰ, ਛੇ ਹਥਿਆਰ ਜੋ ਪ੍ਰਚਲਿਤ ਉਸ ਮੌਕੇ ਦੇ ਸਨ, ਮਾਰੂ, ਚਾਹੇ ਉਹ ਤਲਵਾਰ, ਤੀਰ, ਗਦਾ ਤੇ ਚੱਕਰ, ਸੁਦਰਸ਼ਨ ਚੱਕਰ, ਜੋ ਵੀ, ਜੋ ਛੇ, ਇਹ ਇਹਨਾਂ ਦਾ ਮਾਹਰ ਪਰਪੱਕ ਸੀ। ਤੇ ਉਹਨੂੰ ਇਸ ਕਰਕੇ ਦਹਿਸਰ, ਯਾਨੀ ਕਿ ਜਿਵੇਂ ਆਪਾਂ ਆਮ ਕਹਿੰਦੇ, ਉਹ ਤਾਂ ਦਿਓ ਵਰਗਾ ਹੈ, ਉਹਦਾ ਕੱਦ ਵੱਡਾ ਹੁੰਦਾ, ਉਹਨੂੰ ਕਹਿੰਦੇ ਦਿਓ ਵਰਗਾ ਹੈ। ਜਾਂ ਇਹਨੂੰ ਕਹਿੰਦਾ ਉਹ ਤਾਂ ਬੱਬਰ ਸ਼ੇਰ ਹੈ, ਬੱਬਰ ਸ਼ੇਰ। ਕੀ ਉਹ ਬੰਦਾ ਬੱਬਰ ਸ਼ੇਰ ਹੁੰਦਾ ਹੈ ਜਿਹਦੇ ਬੱਬਰ ਸ਼ੇਰ ਦਾ ਮੂੰਹ ਲਾ ਦਿੱਤਾ ਜਾਵੇ? ਨਹੀਂ, ਇਹ ਪ੍ਰਤੀਕਾਤਮਕ ਨੇ। ਬੱਬਰ ਸ਼ੇਰ ਹੋਣਾ, ਦਿਓ ਵਰਗਾ ਹੋਣਾ, 10 ਬੰਦਿਆਂ ਵਰਗਾ ਹੋਣਾ। ਜੇ ਉਹਨੂੰ ਕਹਿੰਦੇ ਉਹ ਤਾਂ ਢੱਠਾ ਢੱਠਾ, ਉਹ ਤਾਂ ਅਮਰੀਕਨ ਢੱਠੇ ਨਾਲੋਂ ਵੀ ਜ਼ਿਆਦਾ ਪਾਵਰ ਰੱਖਦਾ, ਕੀ ਉਹ ਫਿਰ ਅਮਰੀਕਨ ਢੱਠਾ ਹੁੰਦਾ ਹੈ? ਨਹੀਂ, ਇਹ ਵਿਸ਼ੇਸ਼ਤਾਈਆਂ ਨੇ। ਇਸ ਕਰਕੇ ਰਾਵਣ ਦੇ 10 ਸਿਰ ਨਹੀਂ ਸਨ, ਉਸ 10 ਵਿਅਕਤੀਤਵ, ਉਹਦੀਆਂ 10 ਵਿਸ਼ੇਸ਼ਤਾਵਾਂ ਸਨ, ਜਿਸ ਕਰਕੇ ਉਹਨੂੰ ਦਹਿਸਰ ਕਿਹਾ ਜਾਂਦਾ ਹੈ। ਸਾਡੇ ਦੇਸ਼ ਦੇ ਹਰ ਸੂਬੇ ਦੇ ਵਿੱਚ ਕੁੱਲੂ ਦਾ ਦੁਸਹਿਰਾ ਵੱਖਰੇ ਢੰਗ ਨਾਲ ਮਨਾਇਆ ਜਾਂਦਾ ਹੈ, ਗੁਜਰਾਤ ਦੇ ਵਿੱਚ ਡਾਂਡੀਆ ਖੇਡ ਕੇ ਮਨਾਇਆ ਜਾਂਦਾ ਹੈ, ਬੰਗਾਲ ਦੇ ਵਿੱਚ ਦੁਰਗਾ ਪੂਜਾ ਕਰਕੇ ਮਨਾਇਆ ਜਾਂਦਾ ਹੈ, ਕਿਤੇ ਕੁਛ ਕਰਕੇ, ਕਿਤੇ ਕੁਛ ਕਰਕੇ। ਹੁਣ ਇਹ ਇੱਕ ਤਿਉਹਾਰ ਬਣ ਚੁੱਕਿਆ ਹੈ ਦੁਸਹਿਰਾ। ਇਸ ਕਰਕੇ ਇਸ ਤੇ ਸਾਡੇ ਵਿਦਵਾਨਾਂ ਨੂੰ ਵੀ, ਵੇਦਾਂ ਵਾਲਿਆਂ ਨੂੰ ਵੀ, ਪੁਰਾਤਨ ਧਰਮ ਵਾਲਿਆਂ ਨੂੰ ਵੀ ਇਹ ਤੇ ਖੋਜ ਕਰਨੀ ਚਾਹੀਦੀ ਹੈ। ਇਹ ਰਿਜ਼ਲਟ ਕੱਢ, ਇਹਦਾ ਨਤੀਜਾ ਕੱਢ ਲੈਣਾ ਚਾਹੀਦਾ ਵੀ ਗੱਲ ਕੀ ਹੈ। ਤੇ ਪੁਤਲੇ ਸਾੜਨੇ ਬੰਦ ਕਰਕੇ ਵਾਤਾਵਰਨ ਵੀ ਬਚਾਉਣਾ ਚਾਹੀਦਾ ਹੈ ਤੇ ਸਹੀ ਸਿੱਖਿਆ ਵੀ ਲੈਣੀ ਚਾਹੀਦੀ ਹੈ। ਜੇ ਰਾਵਣ ਨੇ ਇੱਕ ਕੰਮ ਗਲਤ ਕੀਤਾ, ਉਹਨੇ 10 ਚੰਗੇ ਵੀ ਕੀਤੇ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਰਮਾਇਣ 'ਚ ਲਿਖੇ ਨੇ। ਇਹ ਰਾਮਾਨੰਦ ਸਾਗਰ ਦੇ ਸੀਰੀਅਲ ਰਮਾਇਣ 'ਚੋਂ ਵੀ ਤੁਹਾਨੂੰ ਇਹ ਤੱਥ ਮਿਲ ਜਾਣਗੇ। ਇੰਨਾ ਕਹਿੰਦਾ ਹੋਇਆ ਤੁਹਾਡੇ ਜੋ ਕਮੈਂਟਸ ਨੇ ਉਹਨਾਂ ਦਾ ਇੰਤਜ਼ਾਰ ਕਰਾਂਗਾ। ਧੰਨਵਾਦ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।